ਆਪਾਂ ਸੇਵਾਦਾਰ ਬਣੀਏ, ਗੁਰੂ ਦੇ ਸੇਵਾਦਾਰ ਬਣੀਏ। ਹੁਣ ਇਹ ਕੰਮ ਹੀ ਚੱਲ ਪਿਆ, ਮੇਰੇ ਕੋਲ ਪੰਦਰਾਂ ਤੋਂ ਵੀਹ ਸ਼ਿਕਾਇਤਾਂ ਰੋਜ਼ ਹੀ ਅਕਾਲ ਤਖਤ ਸਾਹਿਬ ਆਉਂਦੀਆਂ। ਕੋਈ ਪ੍ਰਧਾਨਗੀ ਲਈ ਲੜੀ ਜਾਂਦਾ, ਕੋਈ ਸਕੱਤਰੀ ਲਈ ਲੜੀ ਜਾਂਦਾ। ਹੁਣ ਗੱਲ ਤੇ ਇਹ ਆ ਵੀ ਇੰਨਾ ਪੈਸਾ ਹੈ ਪ੍ਰਬੰਧਕਾਂ ਦੇ ਕੋਲ, ਪ੍ਰਬੰਧ ਕੋਈ ਕਰਦਾ ਹੀ ਨਹੀਂ। ਮਹਾਰਾਜ ਦਾ ਸਰੂਪ ਗੁਰਦੁਆਰਿਆਂ ਦੇ ਵਿੱਚ ਰੱਖਣਾ, ਮੈਂ ਮਾਫ ਕਰਿਓ, ਕਈਆਂ ਦੀ ਮਜਬੂਰੀ ਆ। ਜੇ ਇਹਨਾਂ ਲੋਕਾਂ ਦਾ ਵਸ ਚੱਲੇ ਤੇ ਕਹਿਣ ਵੀ ਅਸੀਂ ਸਾਰਾ ਕੁਝ, ਸੇਵਾ ਨਹੀਂ ਛੱਡਣੀ। ਗੁਰੂ ਘਰ ਦੀ ਸੇਵਾ ਤਨੋਂ ਮਨੋਂ ਧਨੋਂ ਸੇਵਾ ਕਰਨੀ। ਗੁਰਦੁਆਰਾ ਸਾਹਿਬ ਵਿੱਚ ਆਉਣ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਆ। ਉਹਦੇ ਕੋਲ ਸਿੱਖ ਧਰਮ ਤੋਂ ਵਿਵਰਜਿਤ ਕੋਈ ਪਦਾਰਥ ਨਹੀਂ ਹੋਣਾ ਚਾਹੀਦਾ। ਆ ਕੋਈ ਵੀ ਸਕਦਾ। ਅੱਜ ਅਹੁਦੇਦਾਰਾਂ ਦੀ ਲੋੜ ਨਹੀਂ ਆ, ਅੱਜ ਗੁਰੂ ਘਰ ਨੂੰ ਸੇਵਾਦਾਰਾਂ ਦੀ ਲੋੜ, ਜਿਹੜੇ ਤਨੋਂ ਮਨੋਂ ਗੁਰੂ ਦੀ ਸੇਵਾ ਕਰਨ। ਔਰ ਗੁਰਦੁਆਰੇ ਦੇ ਵਿੱਚ ਸਿਰਫ ਗੁਰੂ ਦੀ ਗੱਲ ਹੋਵੇਗੀ, ਕਿਸੇ ਦੇਹਧਾਰੀ ਦੀ, ਕਿਸੇ।